ਇੱਕ ਟੋ ਕਰਨ ਵਾਲੀ ਗੱਡੀ ਦੇ ਡਰਾਈਵਰ ਦੇ ਨਾਲ ਕੁੱਟਮਾਰ ਦਾ ਮਾਮਲਾ ਸਾਹਮਣੇ ਆਇਆ ਹੈ। ਦਰਅਸਲ ਕਿਹਾ ਜਾ ਰਿਹਾ ਹੈ ਕਿ ਕੁਝ ਸ਼ਖਸ ਇਸ ਟੋ ਵਾਲੀ ਗੱਡੀ ਨੂੰ ਬੁਲਾ ਕੇ ਮੋਹਾਲੀ ਦੇ ਥ੍ਰੀ ਬੀ ਟੂ ਲੈ ਗਏ ਅਤੇ ਜਿੱਥੇ ਉਹਨਾਂ ਨੇ ਪਹਿਲਾਂ ਕਿਹਾ ਕਿ ਇੱਕ ਗੱਡੀ ਨੂੰ ਟੋ ਕਰਕੇ ਲੈ ਕੇ ਜਾਣਾ ਹੈ। ਜਿਵੇਂ ਹੀ ਇਹ ਡਰਾਈਵਰ ਆਪਣੀ ਗੱਡੀ ਨੂੰ ਲੈ ਕੇ ਪਹੁੰਚਿਆ ਤਾਂ ਉਹਨਾਂ ਨੇ ਇਸ ਡਰਾਈਵਰ ਦੇ ਨਾਲ ਕੁੱਟਮਾਰ ਕੀਤੀ ਅਤੇ ਕੁੱਟਮਾਰ ਕਰਨ ਤੋਂ ਬਾਅਦ ਇਸ ਡਰਾਈਵਰ ਨੂੰ ਥ੍ਰੀ ਬੀ ਟੂ ਛੱਡ ਕੇ ਜੋ ਟੋ ਵਾਲੀ ਗੱਡੀ ਸੀ ਉਸ ਨੂੰ ਲੈ ਕੇ ਨਾਲ ਹੀ ਫਰਾਰ ਹੋ ਗਏ। ਹਾਲਾਂਕਿ ਜਿਸ ਤੋਂ ਬਾਅਦ ਇਸ ਦੀ ਸੂਚਨਾ ਤੁਰੰਤ ਪੁਲਿਸ ਨੂੰ ਦਿੱਤੀ ਗਈ ਤੇ ਪੁਲਿਸ ਜਦੋਂ ਹਰਕਤ ਦੇ ਵਿੱਚ ਆਈ ਤਾਂ ਇੱਕ ਘੰਟੇ ਬਾਅਦ ਹੀ ਟੋ ਵਾਲੀ ਗੱਡੀ ਨੂੰ ਬਰਾਮਦ ਕਰ ਲਿਆ ਗਿਆ। ਤਾਂ ਮਾਮਲਾ ਮੋਹਾਲੀ ਤੋਂ ਸਾਹਮਣੇ ਆਇਆ, ਜਿੱਥੇ ਕਿ ਪਹਿਲਾਂ ਤਾਂ ਕੁਝ ਸ਼ਖਸ ਇੱਕ ਗੱਡੀ ਦੇ ਵਿੱਚ ਆਏ ਤੇ ਟੋ ਵਾਲੀ ਗੱਡੀ ਦੇ ਡਰਾਈਵਰ ਨੂੰ ਉੱਥੇ ਬੁਲਾਇਆ ਜਾਂਦਾ ਹੈ, ਉਸ ਨੂੰ ਆਪਣੇ ਨਾਲ ਬਕਾਇਦਾ ਗੱਡੀ ਦੇ ਵਿੱਚ ਲੈ ਕੇ ਜਾਂਦੇ ਨੇ ਟੋ ਵਾਲੀ ਗੱਡੀ ਦੇ ਨਾਲ ਕਿ ਉਹ ਉਹਨਾਂ ਦੇ ਨਾਲ ਚੱਲੇ, ਥ੍ਰੀ ਬੀ ਟੂ ਦੇ ਵਿੱਚ ਇੱਕ ਗੱਡੀ ਖਰਾਬ ਹੋ ਗਈ ਹੈ ਜਿਸ ਨੂੰ ਟੋ ਕਰਨਾ ਹੈ। ਹਾਲਾਂਕਿ ਜਿਵੇਂ ਹੀ ਉਹ ਡਰਾਈਵਰ ਉੱਥੇ ਗੱਡੀ ਲੈ ਕੇ ਪਹੁੰਚਦਾ ਉਹਨਾਂ ਦੇ ਨਾਲ, ਉੱਥੇ ਪਹਿਲਾਂ ਉਸ ਡਰਾਈਵਰ ਦੇ ਨਾਲ ਕੁੱਟਮਾਰ ਕੀਤੀ ਜਾਂਦੀ ਹੈ ਅਤੇ ਬਾਅਦ ਦੇ ਵਿੱਚ ਉਹ ਤਿੰਨੋਂ ਹੀ ਬਦਮਾਸ਼ ਜੋ ਟੋ ਵਾਲੀ ਗੱਡੀ ਸੀ ਉਸ ਨੂੰ ਲੈ ਕੇ ਮੌਕੇ ਤੋਂ ਫਰਾਰ ਹੋ ਜਾਂਦੇ ਨੇ। ਹਾਲਾਂਕਿ ਇਸ ਤੋਂ ਬਾਅਦ ਤੁਰੰਤ ਇਸ ਦੀ ਸੂਚਨਾ ਪੁਲਿਸ ਨੂੰ ਦਿੱਤੀ ਜਾਂਦੀ ਹੈ ਤੇ ਪੁਲਿਸ ਦੇ ਵੱਲੋਂ ਇੱਕ ਘੰਟੇ 'ਚ ਹੀ ਗੱਡੀ ਨੂੰ ਬਰਾਮਦ ਕਰ ਲਿਆ। ਹਾਲਾਂਕਿ ਟੋ ਕਰਨ ਵਾਲੀ ਗੱਡੀ ਦੇ ਜਿਹੜੇ ਨਾਲ ਦੇ ਡਰਾਈਵਰ ਦੇ ਬਿਲਕੁਲ ਨਾਲ ਰਹਿੰਦੇ ਸੀ, ਉਹਨਾਂ ਦਾ ਕਹਿਣਾ ਹੈ ਕਿ ਜੋ ਉਹਨਾਂ ਦੀ ਗੱਡੀ ਦਾ ਨੰਬਰ ਹੈ ਉਹ ਜਸਟ ਡਾਇਲ ਦੇ ਉੱਤੇ ਵੀ ਮਿਲ ਜਾਂਦਾ ਹੈ, ਜੇਕਰ ਕਿਸੇ ਨੂੰ ਲੋੜ ਹੁੰਦੀ ਹੈ ਤਾਂ ਉਹ ਉਸ ਨੰਬਰ ਤੇ ਵੀ ਫੋਨ ਕਰ ਲੈਂਦਾ ਹੈ। ਪਰ ਹੁਣ ਇਹ ਜਿਹੜੇ ਤਿੰਨੋਂ ਸ਼ਖਸ ਸੀ ਇਹ ਖੁਦ ਇਸ ਡਰਾਈਵਰ ਦੇ ਕੋਲ ਚੱਲ ਕੇ ਗਏ ਸੀ, ਉਸ ਨੂੰ ਕਿਹਾ ਕਿ ਉਹ ਆਪਣੀ ਟੋ ਵਾਲੀ ਗੱਡੀ ਨਾਲ ਲੈ ਕੇ ਆਵੇ ਕਿਉਂਕਿ ਇੱਕ ਰਸਤੇ ਦੇ ਵਿੱਚ ਉਹਨਾਂ ਦੀ ਗੱਡੀ ਖਰਾਬ ਹੋ ਗਈ ਹੈ। ਜਿਸ ਤੋਂ ਬਾਅਦ ਇਹ ਡਰਾਈਵਰ ਉਹਨਾਂ ਦੇ ਨਾਲ ਹੀ ਜਾਂਦਾ ਹੈ ਅਤੇ ਉੱਥੇ ਇਹ ਸਾਰਾ ਕਾਂਡ ਹੋ ਜਾਂਦਾ ਹੈ, ਜਿੱਥੇ ਇਸ ਡਰਾਈਵਰ ਦੇ ਨਾਲ ਕੁੱਟਮਾਰ ਹੁੰਦੀ ਹੈ ਤੇ ਹੁਣ ਪੁਲਿਸ ਦੇ ਵੱਲੋਂ ਮਾਮਲਾ ਦਰਜ ਕਰਕੇ ਅਗਲੀ ਜਾਂਚ ਸ਼ੁਰੂ ਕਰ ਦਿੱਤੀ ਗਈ ਹੈ। ਆਲੇ ਦੁਆਲੇ ਲੱਗੇ ਸੀਸੀਟੀਵੀ ਫੁਟੇਜ ਨੂੰ ਵੀ ਖੰਗਾਲਿਆ ਜਾ ਰਿਹਾ ਹੈ।
सर, जस्ट डायल से भी नंबर मिल जाता है और कंपनियां से भी नंबर मिल जाता है जी। हाँ जी।
ਅੱਛਾ, ਇਹ ਜਸ ਡਾਇਲ ਦੇ ਥਰੂ ਤੁਹਾਨੂੰ ਬੁਲਾਇਆ ਸੀ ਇੱਥੇ?
जस्ट डायल के थ्रू भी आ जाते हैं। नहीं, ये तो कस्टमर जाके लेके आए थे बुला के, उन्होंने पता नहीं सीगा।
ਅੱਛਾ,
हाँ, वो ग्यारह फीस से जाके बुला के लेके आए थे उन्होंने।
ਕਿੰਨੇ ਬੰਦੇ ਸੀਗੇ ਉਹ?
तीन बंदे सीगे जी।
ਇਹ ਕਿਹੋ ਜਿਹੇ ਦੇਖਣੇ ਮੈਂ ਕਿਹੋ ਜਿਹੇ ਦੇ?
मेरे को इस बारे में पता नहीं है सर, ਜਿਹੜਾ ड्राइवर है उन्होंने पता होगा किस तरह से देखने में, मैंने देखा नहीं।
ਮਾਮਲਾ ਇੱਦਾਂ ਬਾਈ ਜੀ, ਸਾਡੇ ਕੋਲੇ ਜਿਹੜੇ ਬੰਦੇ ਨੇ ਇਤਲਾਹ ਦਿੱਤੀ ਹੈ ਨਾ, ਇੱਕ ਸੌ ਬਾਰਾਂ ਨੰਬਰ 'ਤੇ ਕਾਲ ਕਰੀ, ਉਹਨੇ ਦੱਸਿਆ ਵੀ ਗਿਆਰਾਂ ਫੇਸ ਤੋਂ ਕੋਈ ਬੰਦੇ ਗੱਡੀ ਲੈ ਕੇ ਆਏ ਸੀਗੇ, ਗੱਡੀ ਲੈ ਕੇ ਆਏ ਸੀ ਵੀ ਅਸੀਂ ਕੋਈ ਗੱਡੀ ਆਪਣੀ ਲੈ ਕੇ ਜਾਣੀ ਹੈ ਟੋਅ ਕਰਕੇ।
ਹਾਂਜੀ, ਹੂੰ, ਠੀਕ ਹੈ ਜੀ।
ਉਹ ਗਿਆਰਾਂ ਫੇਸ ਤੋਂ ਨਾਲ ਆ ਗਏ, ਥ੍ਰੀ ਵੀ ਟੂ 'ਚ ਆ ਗਏ ਮੋਹਾਲੀ।
ਹੂੰ,
ਮੋਹਾਲੀ ਦੇ ਵਿੱਚ ਉਹਨਾਂ ਨੇ ਇਹਨੂੰ ਕਿਹਾ ਵੀ ਸਾਨੂੰ ਗੱਡੀ ਨਹੀਂ ਲੱਭ ਰਹੀ। ਉਹ ਕਹਿੰਦਾ ਵੀ ਗੱਡੀ ਇੰਨੇ ਤੁਸੀਂ ਲੱਭ ਲਓ ਵੀ ਫਿਰ ਮੈਨੂੰ ਦੱਸ ਦਿਓ, ਪਰ ਉਹਨਾਂ ਨੇ ਦੱਸਿਆ ਨਹੀਂ।
ਹਾਂਜੀ,
ਉਹ ਤੋਂ ਬਾਅਦ ਇਹਨਾਂ ਤੋਂ ਗੱਡੀ ਖੋਲੀ, ਉੱਥੇ ਇਹਨੂੰ ਕੁਛ ਮਾਰ ਮੁਰ ਕੇ ਸਿੱਟ ਗਏ ਥ੍ਰੀ ਵੀ ਟੂ 'ਚ।
ਅੱਛਾ ਜੀ,
ਸਿੱਟਣ ਤੋਂ ਬਾਅਦ ਇਹ ਗੱਡੀ ਉੱਥੋਂ ਤੋਂ ਖੋਹ ਲਿਆਏ।
ਠੀਕ ਹੈ ਜੀ।
ਉਹਨਾਂ ਤੋਂ ਬਾਅਦ ਇਹਨਾਂ ਨੇ ਗੱਡੀ ਜਿੱਥੇ ਵੀ ਆ ਘੁਮਾਈ ਵਗੈਰਾ, ਘੁਮਾਉਣ ਤੋਂ ਬਾਅਦ ਇੱਥੇ ਗੱਡੀ ਖਰਾਬ ਹੋ ਗਈ, ਇੱਥੇ ਗੱਡੀ ਖੜਾ ਕੇ ਚਲੇ ਗਏ।
ਹੂੰ, ਠੀਕ ਹੈ ਜੀ।
ਬਾਕੀ ਇਹ ਥ੍ਰੀ ਵੀ ਟੂ ਚੋਂ ਇਹਨੂੰ ਜਿਹੜਾ ਇੰਜਰਡ ਪਰਸਨ ਤਾਂ ਉਹਨੂੰ ਬੱਤੀ ਹਸਪੀਟਲ ਲੈ ਗਏ ਉਹ।
ਉਹ ਬੱਤੀ ਤੋਂ ਸਾਨੂੰ ਜਿਹੜੀ ਮਤਲਬ ਇਤਲਾਹ ਬੱਤੀ ਤੋਂ ਵੀ ਆਈ ਹੈ ਸਾਨੂੰ।
ਕੁਝ ਪਤਾ ਲੱਗਾ ਉਸਕੇ ਨਾਮ ਦੀ ਪਹਿਚਾਣ ਕੀ ਹੈ, ਇੱਦਾਂ ਦਾ ਕੁਝ?
ਨਹੀਂ, ਉਹਨਾਂ ਦੀ ਕੋਈ ਪਛਾਣ ਨਹੀਂ, ਉਹ ਬੰਦਾ ਹੀ ਬਤਾਏਗਾ ਜਿਹੜਾ ਬੰਦਾ ਇੰਜਣ ਆ।
ਇੰਜਰਡ ਦੇ ਨਾਮ ਦੀ ਪਹਿਚਾਣ ਹੋਈ ਹੈ ਜੀ?
ਇੰਜਣ ਦਾ ਅਜੇ ਰੁਕਾ ਆਇਆ, ਉਹਨੂੰ ਤੋਂ ਪਤਾ ਲੱਗ ਜਾਏਗਾ ਵੀ ਕੌਣ ਆ, ਕਿਹੜਾ ਬੰਦਾ ਦਾਖਲ ਤਾ। ਬਾਕੀ ਇਹ ਮੋਹਾਲੀ ਪੰਜਾਬ ਦਾ ਏਰੀਆ, ਉਹਨਾਂ ਨੂੰ ਅਸੀਂ ਇਤਲਾਹ ਦਵਾ ਰਹੇ ਹਾਂ।
ਤੇ ਕੁਝ ਪਤਾ ਲੱਗਿਆ ਵੀ ਇਹ ਗੱਡੀ ਕਿਹੜੀ ਕੰਪਨੀ ਦੀ ਚੱਲ ਰਹੀ ਹੈ?
ਇਹ ਨਹੀਂ, ਇਹ ਮੋਹਾਲੀਓ ਚੱਲ ਰਿਹਾ ਗਿਆਰਾਂ ਫੇਸ।
ਕੰਪਨੀ ਦਾ ਕੁਝ ਨਾਮ?
ਕੰਪਨੀ ਬਾਰੇ ਅਜੇ ਅਸੀਂ ਪਤਾ ਨਹੀਂ ਕਰਿਆ ਹੈਗਾ।
ਇਹ ਗੱਡੀ ਹੁਣ ਜਿਹੜੇ ਗ- ਇਹ ਖੜੇ ਨੇ ਜੀ ਤੁਹਾਡੇ ਸਾਹਮਣੇ, ਇਹ ਲਿਜਾਣਾ ਚਾਹੁੰਦੇ ਆ ਬੰਦੇ ਗੱਡੀ ਵਾਲੇ?
ਇਹ ਤਾਂ ਕਹਿੰਦੇ ਸਾਨੂੰ ਦੇ ਦਿਓ ਗੱਡੀ, ਪਰ ਅਸੀਂ ਆਪਣੇ ਥਾਣੇ ਲਿਜਾ ਰਹੇ ਹਾਂ, ਬਾਅਦ ਚ ਕੋਈ ਪੰਜਾਬ ਪੁਲਿਸ ਸਾਤੋਂ ਆ ਕੇ ਲੈ ਜਾਏ।